ਦੇ ਵਿੱਚ ਜਿੱਥੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਫੰਮਣਵਾਲ ਦੀਆਂ, ਜਿੱਥੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤਾਂ ਛੋਟੇ ਬੱਚਿਆਂ ਦੇ ਵੱਲੋਂ ਬੋਲੀਆਂ ਪਾਈਆਂ ਗਈਆਂ ਨੇ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿੰਡ ਦੇ ਸਮੂਹ ਨਗਰ ਦੇ ਵੱਲੋਂ ਜਿਹੜਾ ਦੂਰੋਂ ਚੱਲ ਕੇ ਭੈਣਾਂ ਮਾਤਾਵਾਂ ਆਈਆਂ ਸੀ, ਤਾਂ ਉਹਨਾਂ ਨੂੰ ਸੰਧਾਰੇ ਵੀ ਦਿੱਤੇ ਜਾ ਰਹੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਤੁਸੀਂ, ਤਾਂ ਪਿੰਡ ਫੰਮਣਵਾਲ ਦੇ ਵਿੱਚ ਕਈ ਸਾਲਾਂ ਬਾਅਦ ਜਿਹੜਾ ਤੀਆਂ ਦਾ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਗਿਆ ਸੀ ਸਮੂਹ ਨਗਰ ਦੇ ਵੱਲੋਂ। ਤਸਵੀਰਾਂ ਦੇਖ ਸਕਦੇ ਹੋ ਤਾਂ ਇੱਥੇ ਮਾਤਾਵਾਂ ਭੈਣਾਂ ਨੇ ਪੂਰਾ ਜਿਹੜਾ ਇੰਜੋਏ ਕੀਤਾ, ਤਾਂ ਜਾਣਕਾਰੀ ਵੀ ਦਿੱਤੀ ਕਿ ਬੜੀ ਦੂਰੋਂ ਚੱਲ ਕੇ ਵੀ ਅਸੀਂ ਆਇਆ, ਤਾਂ ਜੋ ਪਿੰਡ ਦੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਨੂੰ ਬੁਲਾਇਆ ਗਿਆ ਸੀ, ਤਾਂ ਪਿੰਡ ਦੀ ਪੰਚਾਇਤ ਦਾ ਧੰਨਵਾਦ ਵੀ ਕੀਤਾ। ਕੀ ਹੈ ਪੂਰੀ ਗੱਲਬਾਤ ਤੁਹਾਨੂੰ ਸੁਣਾਉਣਾ ਤੇ ਉੱਥੇ ਲੈ ਚੱਲਦੇ ਆ ਤੀਆਂ ਦੇ ਪ੍ਰੋਗਰਾਮ ਤੇ ਸੁਣਾਉਣੇ ਆ ਬੋਲੀਆਂ।
ਮੇਰਾ ਨਾਮ ਰੰਗਰੂਪ ਕੌਰ ਹੈ ਵੀਰ ਜੀ।
ਕਿਸ ਤਰੀਕੇ ਦੇਖਦੇ ਹੋ ਪਿੰਡ ਦੇ ਵਿੱਚ ਤੀਆਂ ਮਨਾਈਆਂ ਤੇ ਭੈਣਾਂ ਜਿਹੜੀਆਂ ਮਾਤਾਵਾਂ ਇੱਕ ਜਗ੍ਹਾ ਇਕੱਠੀਆਂ ਹੋਈਆਂ ਨੇ?
ਬਹੁਤ ਜ਼ਿਆਦਾ ਖੁਸ਼ੀ ਵਾਲਾ ਮਾਹੌਲ ਹੈ। ਅਸੀਂ ਮੈਨੂੰ ਲੱਗਦਾ ਸੀ ਸੋਲਾਂ ਸਾਲ ਹੋ ਗਏ, ਸੋਲਾਂ ਸਤਾਰਾਂ ਸਾਲਾਂ ਤੋਂ ਬਾਅਦ ਅੱਜ ਇਕੱਠੀਆਂ ਹੋਈਆਂ। ਸਾਰਿਆਂ ਨੂੰ ਇੱਕ ਦੂਜੇ ਨੂੰ ਮਿਲ ਕੇ ਬਹੁਤ ਹੀ ਸੋਹਣਾ ਮਹਿਸੂਸ ਹੋ ਰਿਹਾ, ਬਹੁਤ ਪਿਆਰਾ ਲੱਗ ਰਿਹਾ ਹੈਗਾ, ਇੰਨਾ ਵਧੀਆ ਮਾਹੌਲ ਹੈਗਾ, ਮਤਲਬ ਦਿਲੋਂ ਅਸੀਂ ਬਹੁਤ ਖੁਸ਼ ਹਾਂ ਅੱਜ।
ਅਸੀਂ ਹਾਰ ਸ਼ਿੰਗਾਰ ਵੀ ਤੁਹਾਡੇ ਦੇਖ ਰਹੇ ਹਾਂ, ਤਾਂ ਪਹਿਲਾਂ ਜ਼ਮਾਨੇ ਦੇ ਵਿੱਚ ਇੱਦਾਂ ਪਹਿਲਾਂ ਪਿੰਡਾਂ ਦੇ ਵਿੱਚ ਜ਼ਰੂਰ
ਇਹ ਮੈਂ ਵੀਰ ਜੀ, ਮੇਰੇ ਨਾਨੀ ਜੀ ਸੀਗੇ, ਉਹ ਮਤਲਬ ਸ਼ੌਕੀਨ ਸੀ ਪਹਿਲਾਂ ਮਾਮੇ ਮੁਰਕੀਆਂ, ਪਿੱਪਲ ਪੱਤੀਆਂ, ਮਤਲਬ ਜਿਹੜੀ ਵੀ ਟ੍ਰੈਡੀਸ਼ਨਲ ਆਪਣੇ ਸੱਭਿਆਚਾਰਕ ਆਪਣੇ ਗਹਿਣੇ ਹੁੰਦੇ ਸੀ, ਉਹ ਮੈਂ ਅੱਜ ਤੱਕ ਮੇਨਟੇਨ ਕੀਤੇ ਹੋਏ ਨੇਗੇ। ਮੈਂ ਇਹ ਹੁੰਦਾ ਕਿ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੀਏ। ਜੇ ਅਸੀਂ ਇਹੋ ਜਿਹੇ ਗਹਿਣੇ ਪਾਵਾਂਗੇ ਤਾਂ ਹੀ ਅਸੀਂ ਆਪਣਾ ਕਲਚਰ ਹੈ ਜਿਹੜਾ ਅੱਗੇ ਆਪਣੇ ਬੱਚਿਆਂ ਨੂੰ ਵਿਰਾਸਤ 'ਚ ਦੇ ਸਕਦੇ ਹਾਂ। ਤੇ ਇਹ ਤੀਆਂ ਦੇ ਰਾਹੀਂ ਅਸੀਂ ਇਹੀ ਸੇਧ ਦੇ ਸਕਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਸੱਭਿਆਚਾਰ ਨਾਲ ਜੁੜੀਆਂ ਰਹਿਣ।
ਸਹੀ ਹੈ। ਤਾਂ ਬੋਲੀ ਗਾਓਗੇ ਕੋਈ?
ਹਾਂਜੀ ਹਾਂ ਵੀਰ ਜੀ। ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਮੇਰੇ ਦੇਵ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਸੁਣਨੀ ਕੁੜੀਏ ਮਛਲੀ ਵਾਲੀਏ, ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਨੀ ਖੂਟੋ ਹੋਵੇ ਚਰਚਾ, ਨੀ ਖੂਟੋ ਬੇਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਧਰਮੀ ਬਾਬਲ ਦੀ ਫੁੱਲ ਵਾਂਗੂ ਰੱਖ ਜਾਈਏ, ਧਰਮੀ ਬਾਬਲ ਦੀ ਫੁੱਲ ਵਾਂਗੂ ਰੱਖ ਜਾਈਏ, ਧਰਮੀ ਬਾਬਲ ਦੀ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਨਿੱਕੀ ਕੌਰ ਤੇ ਮੈਂ
ਹਾਂ ਠੀਕ ਹੈ ਮੈਡਮ, ਕਿਸ ਕਿਸ ਤਰੀਕੇ ਦੇਖਦੇ ਹੋ ਅੱਜ ਫੰਮਣਵਾਲ ਦੇ ਵਿੱਚ ਜਿਹੜੀਆਂ ਤੀਆਂ ਮਨਾਈਆਂ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਵੀ ਆਪਣੇ ਵਿਰਸੇ ਨੂੰ ਸੰਭਾਲਣ ਦੇ ਲਈ ਇਹ ਤਿਉਹਾਰ ਦੁਬਾਰਾ ਮੁੜ ਵਾਪਸ ਆ ਰਹੇ ਨੇ, ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾ ਰਿਹਾ, ਬਹੁਤ ਖੁਸ਼ੀ ਹੁੰਦੀ ਆ।
ਹੂੰ ਸਹੀ ਹੈ। ਕਿੰਨਾ ਕੁ ਬਹੁਤ ਮਾਤਾਵਾਂ ਦੂਰੋਂ ਚੱਲ ਕੇ ਆਈਆਂ ਸੀ, ਤਾਂ ਲੱਗਦਾ ਖੁਸ਼ੀ ਜਿਹੜਾ ਪੁਰਾਣਾ ਸਮਾਂ ਸੀ ਉਹ ਯਾਦ ਆਇਆ?
ਹਾਂਜੀ ਹਾਂਜੀ, ਪਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਹੋ ਗਿਆ ਸਾਰਾ ਹੈ ਨਾ ਸਿਸਟਮ, ਤੇ ਪਰ ਫਿਰ ਵੀ ਚੰਗਾ ਲੱਗਦਾ ਹੈ। ਚਲੋ ਦੁਬਾਰਾ ਫਿਰ ਇਹ ਚੀਜ਼ਾਂ ਮਨਾਈਆਂ ਤਾਂ ਜਾਣ ਲੱਗੀਆਂ, ਪਰ ਵਿਚਾਲੇ ਕੁਛ ਐਦਾਂ ਦਾ ਵੀ ਸਮਾਂ ਆ ਗਿਆ ਸੀਗਾ ਜਦੋਂ ਇਹ ਚੀਜ਼ਾਂ ਬਿਲਕੁਲ ਖਤਮ ਹੀ ਹੋ ਚੁੱਕੀਆਂ ਸੀ, ਅਲੋਪ ਹੋ ਗਈਆਂ ਸੀ।
ਅਲੋਪ ਹੋ ਗਈਆਂ ਸੀ। ਤਾਂ ਬੋਲੀ ਗਾਓਗੇ ਪੰਜਾਬ ਦਾ ਵਿਰਸਾ?
ਹਾਂਜੀ ਬਿਲਕੁਲ ਜੀ। ਹਾਂ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਹਾਂ, ਟਿੱਕਿਆਂ ਬਾਜਨ ਮੱਥੇ ਸੋਂਦੇ, ਵੰਗਾਂ ਬਾਜ ਕਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਸਿੰਘ, ਪਿੰਡ ਫੰਮਣਵਾਲ।
ਪਿੰਡ? ਫੰਮਣਵਾਲ ਦੇ ਵਿੱਚ ਅੱਜ ਭਾਜੀ ਤੀਆਂ ਮਨਾਈਆਂ ਗਈਆਂ ਕਈ ਸਾਲਾਂ ਬਾਅਦ, ਤਾਂ ਕਿਵੇਂ ਲੱਗਿਆ ਜੀ?
ਇਹ ਬਹੁਤ ਵਧੀਆ ਲੱਗਿਆ। ਸੰਗਤ ਦਾ ਉਪਰਾਲਾ ਰਿਹਾ ਹੈ। ਸਮੂਹ ਸੰਗਤ ਨੇ, ਨਗਰ ਨਿਵਾਸੀਆਂ ਨੇ ਪੂਰਾ ਸਾਨੂੰ ਸਹਿਯੋਗ ਦਿੱਤਾ ਹੈ। ਜੋ ਵੀ ਨੇ ਜਿੱਥੇ ਡਿ- ਡਿਊਟੀ ਲਾਈ ਹੈ ਜਿਹੜੇ ਵਰਕਰ ਦੀ, ਉੱਥੇ ਹੀ ਖੜ੍ਹ ਕੇ ਆਪਣੇ ਡਿਊਟੀ ਪੂਰੀ ਨਿਭਾਈ ਹੈ। ਮਨ ਤਨ ਨਾਲ ਸਾਰੀ ਸੇਵਾ ਕਰੀ ਹੈ। ਸੇਵਾ ਕਰਦੇ ਰਹਾਂਗੇ ਤੇ ਕਰਾਂਗੇ, ਪਾਰਟੀ ਤੋਂ ਉੱਪਰ ਉੱਠ ਕੇ ਕਰਾਂਗੇ।
ਸਹੀ, ਅਸੀਂ ਤਸਵੀਰ ਦੇ ਗੱਲ।
ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਮੇਰੇ ਦੇਵ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਹਾਂ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਹਾਲੀ ਜੱਟ ਬਥੇਰੇ ਵੇ ਬੱਚੀ ਕੋਈ ਹੋ ਜੂ ਫੱਟੜ ਬੈਜੂ ਵਾਰ ਕੇ ਤੇਰੇ ਰੱਖ ਲੈ ਵੇ ਬਾਪੂ, ਜਨਮ ਲਿਆ ਕਰ ਤੇਰੇ ਰੱਖ ਲੈ ਵੇ ਬਾਪੂ।